ਬਲਕੌਰ ਸਿੰਘ ਸਿੱਧੂ ਮੁਸੇਵਾਲ ਦੇ ਫਾਦਰ ਬਠਿੰਡੇ ਤੋਂ ਇੰਡੀਪੈਂਡੈਂਟ ਉਮੀਦਵਾਰ ਦੇ ਤੌਰ ਤੇ ਉੱਤੇ ਚੋਣ ਲੜ ਰਿਹਾ ਹੈ ਇਹ ਖਬਰ ਅੱਜ ਟ੍ਰਿਬਿਊਨ ਅਖਬਾਰ ਨੇ ਛਾਪੀ ਆ ਤੇ ਨਾਲ ਉਹਨਾਂ ਨੇ ਇਹ ਵੀ ਵਿੱਚ ਕਿਹਾ ਕਿ ਰਾਜਾਪਟਿੰਗ ਨੇ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੱਤੀ ਆ ਤੇ ਮੈਂ ਵੀ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਬੜਾ ਅੱਛਾ ਉਹਨਾਂ ਦਾ ਫੈਸਲਾ ਬਲਕੌਰ ਸਿੰਘ ਇੱਕ ਸਿਰਫ ਸਿੱਧੂ ਮੁਸੇਵਾਲ ਦੇ ਪਿਤਾ ਹੀ ਨਹੀਂ ਆ ਵਲਕਾਰ ਸਿੰਘ ਖੁਦ ਇੱਕ ਬੜੇ ਸੁਲਝੇ ਹੋਏ ਇਨਸਾਨ ਨੇ ਬੜੇ ਮੈਚੂਰ ਨੇ ਤੇ ਇਸ ਟਾਈਪ ਦੇ ਲੋਕ ਵਿਅਕਤੀ ਸਾਨੂੰ ਸ਼ਕਸ਼ੀਤਾ ਸਾਨੂੰ ਲੋਕ ਸਭਾ ਦੇ ਵਿੱਚ ਚਾਹੀਦੀਆਂ ਲੋਕ ਸਭਾ 'ਚ ਜਾ ਕੇ ਜਿਨ੍ਹਾਂ ਨੇ ਪੰਜਾਬ ਦੀ ਆਵਾਜ਼ ਬਣਨਾ ਦੇਖੋ ਦੇਸ਼ ਦੇ ਵਿੱਚ ਰਾਜ ਲੋਕ ਸਭਾ ਕਰਦੀ ਹੈ ਪੰਜਾਬ ਦੇ ਜਿਹੜੇ 13 ਉਮੀਦਵਾਰ ਚੁਣ ਕੇ ਜਾਨੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਬੋਲਣਾ ਇਹੇ ਜਿਹੇ ਸ਼ਕਸ਼ੀਤਾ ਨੂੰ ਭੇਜੋ ਜਿਨ੍ਹਾਂ ਦੇ ਆਪਣੇ ਦਿਲ ਵਿੱਚ ਵੀ ਪੰਜਾਬ ਦਾ ਦਰਦ ਆ ਤੇ ਜਿਹੜੇ ਇਹ ਕਾਬਿਲ ਵੀ ਹਨ ਕਿ ਜਾ ਕੇ ਉੱਥੇ ਪੰਜਾਬ ਦਾ ਕੇਸ ਪ੍ਰੈਜੈਂਟ ਕਰ ਸਕਣ ਤੇ ਮੈਨੂੰ ਲੱਗਦਾ ਉਹਨਾਂ ਦੇ ਵਿੱਚੋਂ ਇਹ ਬਲਕਾਰ ਸਿੰਘ ਉਹਨਾਂ ਚੋਂ ਇੱਕ ਨੇ ਤੇ ਜੇਕਰ ਮੈਂ ਇਸ ਗੱਲ ਦੀ ਉਹਨਾਂ ਨੂੰ ਮੈਂ ਵੀ ਬਤਾਈ ਦਿੰਨਾ ਤੇ ਨਾਲ ਦੀ ਨਾਲ ਮੈਂ ਬਠਿੰਡੇ ਦੇ ਲੋਕਾਂ ਨੂੰ ਅਪੀਲ ਵੀ ਕਰਦਾ ਕਿ ਬਲਕਾਰ ਸਿੰਘ ਹੋਰਾਂ ਨੂੰ ਪੂਰੀ ਸਪੋਰਟ ਕਰੋ ਦੇਖੋ ਪੰਜਾਬ ਦੇ ਵਿੱਚ ਇਸ ਟਾਈਮ ਜੋ ਹੋ ਰਿਹਾ ਜੋ ਮਜ਼ਾਕ ਬਣਾਇਆ ਹੈ ਪੋਲਿਟੀਕਲ ਲੀਡਰਾਂ ਨੇ ਇੱਕ ਪਾਰਟੀ ਵਿੱਚ ਦੂਜੀ ਪਾਰਟੀ ਚ ਫਿਰ ਉਸ ਪਾਰਟੀ ਚ ਫਿਰ ਉਸ ਪਾਰਟੀ ਦੇ ਵਿੱਚ ਬਿਲਕੁਲ ਪੰਜਾਬ ਬਲਕਿ ਬਿਲਕੁਲ ਨਾ ਤੇ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਪਰਵਾਹ ਨਾ ਹੀ ਇਹਨਾਂ ਨੂੰ ਪੰਜਾਬ ਦੀ ਕੋਈ ਪਰਵਾਹ ਕਿਉਂ ਇਸ ਟਾਈਮ ਹਾਲ ਹੋ ਰਿਹਾ ਇਸ ਟਾਈਮ ਦੇ ਵਿੱਚ ਬਿਹਤਰ ਇਹ ਆ ਕਿ ਆਪਾਂ ਉਮੀਦਵਾਰ ਨੂੰ ਦੇਖੀਏ ਕਿਹੜਾ ਉਮੀਦਵਾਰ ਆ ਪਾਰਟੀਆਂ ਦਾ ਇਹੀ ਹਾਲ ਆ ਕਿਹੜਾ ਉਮੀਦਵਾਰ ਆ ਜਿਹੜਾ ਸincere ਆ ਪੰਜਾਬ ਦੇ ਪ੍ਰਤੀ ਕਿਹੜਾ ਉਮੀਦਵਾਰ ਆ ਜਿਹੜਾ ਜਾ ਕੇ ਆਪਣਾ ਪੰਜਾਬ ਦਾ ਕੇਸ ਅਚੀ ਤਰ੍ਹਾਂ ਜਾ ਕੇ ਲੋਕ ਸਭਾ ਦੇ ਵਿੱਚ ਪ੍ਰੈਜ਼ੈਂਟ ਕਰੇਗਾ ਤੇ ਮੈਂ ਨਾਲ ਦੀ ਨਾਲ ਇਹ ਵੀ ਅਪੀਲ ਕਰਦਾ ਬਾਕੀ ਸਾਰੀਆਂ ਪਾਰਟੀਆਂ ਨੂੰ ਕਿ ਬਲਕੌਰ ਸਿੰਘ ਜਿਹੜੀ ਉਥੋਂ ਇੰਡੀਪੈਂਡੈਂਟ ਜਿਹੜੇ ਖੜੇ ਹੁੰਦੇ ਆ ਤਾਂ ਦੂਜੀਆਂ ਪਾਰਟੀਆਂ ਵੀ ਉਹਨਾਂ ਦੀ ਸਪੋਰਟ ਕਰ ਆਪਣੇ ਉਮੀਦਵਾਰ ਉਹਨਾਂ ਦੇ ਹੱਕ ਵਿੱਚ ਵਧਰਾ ਕਰਨ ਪਹਿਲਾਂ ਵੀ 1996 ਦੇ ਲੋਕ ਸਭਾ ਦੇ ਇਲੈਕਸ਼ਨ ਵਿੱਚ ਜਲੰਧਰ ਵਿੱਚ ਐਸਾ ਹੋਇਆ ਸੀ ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ ਇੰਦਰ ਕੁਮਾਰ ਗੁਜਰਾਲ ਜੀ ਕਰਕੇ ਜਿਹੜੇ ਕਿ ਉਦੋਂ ਬਾਅਦ ਉੱਥੇ ਪ੍ਰਧਾਨ ਮੰਤਰੀ ਬਣੇ ਆਈਕਾ ਗੁਜਰਾਲ ਜੀ ਉਹਨਾਂ ਦੇ ਵਾਸਤੇ ਕਾਲੀ ਪਾਰ ਨੇ ਸੀਟ ਖਾਲੀ ਛੱਡੀ ਸੀ ਕਾਂਗਰਸ ਨੇ ਵੀ ਐਵੇਂ ਕੋਈ ਪੋਲਾ ਦਾ ਕੈਂਡੀਡੇਟ ਪੋਟਾਪ ਕਰਦਾ ਸੀ ਕੋਈ ਪੋਤਾ ਨਹੀਂ ਸੀ ਇੱਕ ਤਰ੍ਹਾਂ ਦਾ ਉਹਨਾਂ ਨੂੰ ਵਾਕਵੇ ਸੀਗੀ ਜੋ ਕਿ ਉਹ ਲੋਕ ਸਭਾ ਚ ਗਏ ਤੇ ਜਾ ਕੇ ਉਹ ਪ੍ਰਧਾਨ ਮੰਤਰੀ ਬਣੇ ਇਸੇ ਤਰ੍ਹਾਂ ਕਰਕੇ ਦੇਖੋ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੁਸ਼ਕ ਬੰਦੇ ਨੇ ਉਹਨਾਂ ਦਾ ਆਦਰ ਰਿਸਪੈਕਟ ਰਿਗਾਰਡ ਕਰਦੇ ਹੋਏ ਦੂਜੀਆਂ ਪ politcal ਪਾਰਟੀਆਂ ਨੂੰ ਵੀ ਆਪਣੇ ਕੈਂਡੀਡੇਟ ਉਹਨਾਂ ਦੇ ਹੱਕ ਵਿੱਚ ਵਿਦਰਾਵ ਵਿਦਰਾ ਕਰਨੇ ਕਰਨੇ ਚਾਹੀਦੇ ਨਹੀਂ ਦੇਖੋ ਪੰਜਾਬ ਦੇ ਵਿੱਚ ਹਾਲ ਕੀ ਹੈ ਇਸ ਟਾਈਮ ਦੇਖਿਆ ਜਾਵੇ ਇਹ ਆਪਣੀ ਫੋਟਾ ਵਾਸਤੇ ਇਲੈਕਸ਼ਨ ਜਿੱਤਣ ਵਾਸਤੇ ਕੁਝ ਵੀ ਕਰਨ ਤੇ ਆ ਸ਼ਰਾਬ ਵੰਡਦੇ ਆ ਨਸ਼ੇ ਵੰਡਦੇ ਆ ਕੀ ਕੀ ਹਾਲੀ ਕਰਦੇ 2012 ਦੇ ਜੋ ਅਸੈਂਬਲੀ ਇਲੈਕਸ਼ਨ ਸੀ ਉਹਦੇ ਵਿੱਚ ਮੈਂ ਇਲੈਕਸ਼ਨ ਕਮਿਸ਼ਨ ਨਾਲ ਮਿਲ ਕੇ 800 ਕਿਲੋਮੀਟਰ ਲੰਮਾ ਮਾਰਚ نکਾਲਿਆ ਸੀ ਇਹ 15 ਜ਼ਿਲ੍ਹੇ ਕਵਰ ਕੀਤੇ ਸੀ ਪੰਜਾਬ ਦੇ ਵਿੱਚ ਕਿ ਨਸ਼ੇ ਨਾ ਵੰਡੋ ਇਲੈਕਸ਼ਨ ਦੇ ਵਿੱਚ ਨਸ਼ੇ ਨਾ ਵੰਡੋ ਇਹ ਜੋ ਇਹ ਜੋ ਫ੍ਰੀ ਤੁਸੀਂ ਜੋ ਜੋ ਨੌਜਵਾਨਾਂ ਨੂੰ ਨਸ਼ੇ ਦਿੰਨੇ ਹੋ ਤੁਸੀਂ ਇਹਨਾਂ ਨੂੰ ਲਤ ਲਗਾਨੇ ਆ ਇਹ 2012 ਦੀ ਗੱਲ ਹੈ ਪਰ ਇਹ ਪੋਲੀਟੀਕਲ ਲੀਡਰ ਹਟੇ ਨਹੀਂ ਵੰਡੇ ਰਹੇ ਔਰ ਉਹਦਾ ਨਤੀਜਾ ਅੱਜ ਆ ਕਿ ਹਰ ਇਲੈਕਸ਼ਨ ਦੇ ਵਿੱਚ ਕਈ ਹਜ਼ਾਰਾਂ ਮੁੰਡਿਆਂ ਨੂੰ ਜਿਨ੍ਹਾਂ ਨੂੰ ਫ੍ਰੀ ਨੌਜਵਾਨਾਂ ਨੂੰ ਜਿਨ੍ਹਾਂ ਨੂੰ ਫ੍ਰੀ ਨਸ਼ੇ ਲੈ ਕੇ ਲਤ ਲਾਉਂਦੇ ਆ ਤੇ ਉਹ ਉਹ ਉਸ ਪਾਸੇ ਜਾਂਦੇ ਆ ਇਸ ਕਰਕੇ ਸਾਨੂੰ ਬਲਕੌਰ ਸਿੰਘ ਵਰਗੇ ਬੰਦਿਆਂ ਦੀ ਲੋੜ ਆ ਜਿਹੜੇ ਕਿ ਪੰਜਾਬ ਦਾ ਸਦਾਰ ਕਰ ਸਕਣ ਜਿਹੜੇ ਕਿ ਪੰਜਾਬ ਦੇ ਦੇ ਵਾਸਤੇ ਕੁਝ ਭਲਾ ਕੰਮ ਕਰ ਸਕਣ ਪੰਜਾਬ ਦੀ ਆਵਾਜ਼ ਬਣ ਕੇ ਉੱਥੇ ਲੋਕ ਸਭਾ ਦੇ ਵਿੱਚ ਪੇਸ਼ ਹੋ ਸਕਣ ਤਾਂ ਮੇਰੀ ਬਠਿੰਡੇ ਦੇ ਲੋਕਾਂ ਨੂੰ ਸਾਰਿਆਂ ਨੂੰ ਉਮੀਦ ਆ ਵੇਖੋ ਮੇਰੀ ਓਹ ਨਾਲ ਪ੍ਰਕਾਸ਼ ਸਿੰਘ ਨਾਲ ਗੱਲ ਨਹੀਂ ਹੋਈ ਪਰ ਇਹ ਜੋ ਖਬਰ ਆਈ ਆ ਮੈਂ ਇਸ ਖਬਰ ਸੁਣ ਕੇ ਮੈਂ ਬੜਾ ਖੁਸ਼ ਹੋਇਆ ਜੇਕਰ ਉਹਨਾਂ ਨੇ ਅਜੇ ਆਪਣਾ ਮਾਈਂਡ ਮਨ ਪੂਰਾ ਨਹੀਂ ਬਣਾਇਆ ਤੇ ਬਠਿੰਡੇ ਦੇ ਲੋਕਾਂ ਨੂੰ ਅਪੀਲ ਆ ਉਹ ਪੂਰਾ ਜ਼ੋਰ ਲਾਉਣ ਕਿ ਉਹਨਾਂ ਨੂੰ ਮਨਾਉਣ ਮੈਂ ਖੁਦ ਵੀ ਉਹਨਾਂ ਨਾਲ ਗੱਲ ਕਰੂੰਗਾ ਕਹੂੰਗਾ ਕਿ ਇਹ ਬਹੁਤ ਅੱਛਾ ਤੁਹਾਡਾ ਫੈਸਲਾ ਤੇ ਉਹਨਾਂ ਦੀ ਪੂਰੀ ਸਪੋਰਟ ਕਰਦੇ ਆ ਤੇ ਪੂਰੀ ਉਹਨਾਂ ਦੀ ਸਪੋਰਟ ਕਰੋ ਔਰ ਬਲਕਾਰ ਸਿੰਘ ਕਰਕੇ ਬੰਦੇ ਲੋਕ ਸਭਾ ਦੇ ਵਿੱਚ ਚੁਲ ਕੇ ਭੇਜੋ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਬੜੀ ਖਾਲਸਾ ਅਰਜੀ ਕੀ ਫਤ